UCPMA, United Cycle Parts Manufacturers Association ਵੱਲੋਂ ਇੱਕ Press Conference ਕਰਕੇ Gaurav Khatri ਨਾਮ ਦੇ ਵਿਅਕਤੀ ਉੱਪਰ ਇੰਡਸਟਰੀ ਨਾਲ ਕਰੋੜਾਂ ਰੁਪਏ ਦੇ ਧੋਖਾਧੜੀ ਕਰਨ ਦੇ ਦੋਸ਼ ਲਗਾਏ ਗਏ ਨੇ। ਉਹਨਾਂ ਨੇ ਇਸ ਬਾਬਤ ਪੁਲਿਸ ਨੂੰ ਵੀ ਸ਼ਿਕਾਇਤ ਦਿੱਤੀ ਹੈ ਅਤੇ ਦੋਸ਼ੀ ਖਿਲਾਫ ਸਖਤ ਕਾਰਵਾਈ ਕਰਨ ਦੀ ਮੰਗ ਕੀਤੀ ਗਈ ਹੈ। Press Conference ਦੇ ਦੌਰਾਨ UCPMA ਦੇ ਪ੍ਰਧਾਨ DS Chawla ਨੇ ਪੱਤਰਕਾਰਾਂ ਨੂੰ ਸੰਬੋਧਨ ਕਰਦੇ ਹੋਏ ਕਿਹਾ ਕਿ ਸਾਈਕਲ ਇੰਡਸਟਰੀ ਨਾਲ ਇੱਕ Gaurav Khatri ਨਾਮ ਦੇ ਵਿਅਕਤੀ ਵੱਲੋਂ ਕਰੋੜਾਂ ਰੁਪਏ ਦੇ ਧੋਖਾਧੜੀ ਕਰਨ ਦਾ ਮਾਮਲਾ ਸਾਹਮਣੇ ਆਇਆ ਹੈ। ਉਹਨਾਂ ਨੇ ਦੋਸ਼ ਲਗਾਉਂਦੇ ਹੋਏ ਕਿਹਾ ਹੈ ਕਿ ਇਸ ਵਿਅਕਤੀ ਵੱਲੋਂ ਕਿਸੇ ਫਰਮ ਤੋਂ ਮਾਲ ਖਰੀਦ ਕੇ ਅੱਗੇ ਕਿਸੇ ਹੋਰ ਫਰਮ ਨੂੰ ਭੇਜ ਦਿੱਤਾ ਜਾਂਦਾ ਸੀ ਅਤੇ ਜਿਸ ਫਰਮ ਤੋਂ ਮਾਲ ਖਰੀਦਦਾ ਸੀ, ਉਸ ਨੂੰ ਦਿੱਤੇ ਹੋਏ ਚੈੱਕ ਵੀ ਬਾਊਂਸ ਹੋ ਜਾਂਦੇ ਸਨ। ਉਹਨਾਂ ਨੇ ਦੋਸ਼ ਲਾਉਂਦੇ ਹੋਏ ਕਿਹਾ ਹੈ ਕਿ ਇਸ ਤਰੀਕੇ ਨਾਲ ਇਸ ਵਿਅਕਤੀ ਨੇ ਸਾਈਕਲ ਇੰਡਸਟਰੀ ਸਮੇਤ ਹੋਰਨਾਂ ਇੰਡਸਟਰੀ ਦੇ ਵਪਾਰੀਆਂ ਨਾਲ ਕਰੋੜਾਂ ਰੁਪਏ ਦੀ ਧੋਖਾਧੜੀ ਕੀਤੀ ਹੈ ਅਤੇ ਉਹਨਾਂ ਨੇ ਖਦਸ਼ਾ ਪ੍ਰਗਟਾਇਆ ਹੈ ਕਿ ਇਹ ਇੱਕ ਵੱਡਾ ਸਕੈਂਡਲ ਵੀ ਹੋ ਸਕਦਾ ਹੈ। ਉਹਨਾਂ ਨੇ ਕਿਹਾ ਹੈ ਕਿ ਇਸ ਮਾਮਲੇ ਵਿੱਚ ਉਹ ਪੁਲਿਸ ਨੂੰ ਕੰਪਲੇਂਟ ਵੀ ਕਰ ਚੁੱਕੇ ਨੇ ਅਤੇ ਸਖਤ ਕਾਰਵਾਈ ਕਰਨ ਦੀ ਮੰਗ ਕਰਦੇ ਨੇ।
ਤੁਹਾਡਾ ਸਭ ਦਾ United Cycle and Parts Manufacturer Association ਵੱਲੋਂ ਜੀ ਆਇਆਂ। ਤੁਸੀਂ ਕੱਲ ਵੀ ਬਹੁਤ ਵੱਡੀ ਸਾਡੀ ਆਵਾਜ਼ ਪੂਰੀ ਇੰਡੀਆ ਨਹੀਂ, ਮੈਂ ਸਮਝਦਾ ਕਿ ਦੁਨੀਆ ਤੱਕ, ਕਿਉਂਕਿ ਮੈਨੂੰ ਬਾਹਰੋਂ ਕਾਲਸ ਆਈਆਂ ਨੇ, ਫੈਲਾਈ ਹੈ। ਤੁਹਾਡਾ ਸਭ ਦਾ ਬਹੁਤ ਬਹੁਤ ਧੰਨਵਾਦ। ਮੈਂ ਦਰਸ਼ਕਾਂ ਨੂੰ ਤੁਹਾਡੇ ਥਰੂ ਦੱਸਣਾ ਚਾਹਾਂਗਾ ਕਿ ਇੰਡਸਟਰੀ ਨਾਲ ਜਿਹੜਾ ਫਰਾਡ ਹੋ ਰਿਹਾ ਸੀ, ਇੱਕ Gaurav Khatri ਨਾਮ ਦਾ ਬੰਦਾ ਜਿਹੜਾ ਇੰਡਸਟਰੀ ਕੋਲੋਂ ਆਪਣਾ ਟਰਸਟ ਬਣਾ ਬਣਾ ਕੇ, ਇੱਕ ਜਾਂ ਦੋ ਡੀਲ ਦੇ ਵਿੱਚ ਟਰਸਟ ਬਣਾ ਕੇ, ਉਸ ਤੋਂ ਬਾਅਦ ਕਰੋੜਾਂ ਰੁਪਏ ਦਾ ਫਰਾਡ ਕਰਕੇ ਚਲਾ ਗਿਆ। ਸਾਡੀ ਪਕੜ 'ਚ ਨਹੀਂ ਸੀ ਆ ਰਿਹਾ, ਕਿਉਂਕਿ ਇੱਕਾ ਦੁੱਕਾ ਬੰਦਾ ਅਪਰੋਚ ਕਰਦੇ ਸੀਗੇ। ਕਿਸੇ ਦਾ ਚੈੱਕ ਫੇਲ ਹੋ ਗਿਆ, ਉਹਨੇ ਕੋਰਟ 'ਚ ਜਾ ਕੇ ਫਾਈਲ ਲਗਾਤੀ, ਕਿਸੇ ਨੇ ਕੰਪਲੇਂਟ ਕਰਤੀ। ਬਟ ਕੱਲ ਪਹਿਲੀ ਵਾਰੀ ਹੋਇਆ ਕਿ ਸਾਡੇ ਦੋਸਤ ਬੈਠੇ ਨੇ ਸਰ ਸੁਖਵਿੰਦਰ ਸਿੰਘ ਜੀ, ਮੈਕਸਨ ਤੋਂ, ਇੰਟਰਨੈਸ਼ਨਲ ਤੋਂ, ਦਸ਼ਮੇਸ਼ ਨਗਰ, ਗਲੀ ਨੰਬਰ 14, ਇਹਨਾਂ ਦੀ ਫੈਕਟਰੀ ਇੱਕ ਬੰਦਾ ਆਇਆ। 2 ਦਿਨ ਪਹਿਲਾਂ ਇਹਨਾਂ ਨੇ ਟੈਲੀਫੋਨ ਤੇ ਇਹਨਾਂ ਕੋਲ ਰੇਟ ਲਏ, WhatsApp ਤੇ ਆਰਡਰ ਦਿੱਤਾ। ਜਦੋਂ ਮਾਲ ਲੈਣ ਆਇਆ, ਇਹਨਾਂ ਨੂੰ ਕੋਈ ਸ਼ੱਕ ਪਿਆ। ਇਹਨਾਂ ਨੇ ਇਮੀਡੀਏਟਲੀ ਜੋ ਚੈੱਕ ਦਿੱਤਾ ਸੀ, ਉਹਨੂੰ ਬੈਂਕ ਚੋਂ ਪਤਾ ਕੀਤਾ। ਬੈਂਕ ਦੇ ਵਿੱਚ Gaurav Khatri ਦਾ ਸੇਵਿੰਗ ਅਕਾਊਂਟ ਦਾ ਚੈੱਕ ਕਿਸੇ ਹੋਰ ਫਰਮ ਦੀ ਸਟੈਂਪ ਲਾ ਕੇ ਇਹਨਾਂ ਨੂੰ ਹੈਂਡਓਵਰ ਕਰ ਰਿਹਾ ਸੀ। ਇਹਨਾਂ ਨੇ ਇਮੀਡੀਏਟਲੀ ਮੈਨੂੰ ਕਾਲ ਕੀਤੀ ਹੈ। ਸਰ ਹਰਸਿਮਰਜੀਤ ਸਿੰਘ ਜੀ ਲੱਕੀ, ਜਿਹੜੇ ਸਾਡੇ ਚੀਫ ਐਡਵਾਈਜ਼ਰ ਵੀ ਨੇ ਤੇ ਬਹੁਤ ਅੱਛੇ ਇੰਡਸਟਰੀਲਿਸਟ ਨੇ, ਇਹਨਾਂ ਨੂੰ ਕਾਲ ਕੀਤੀ। ਉੱਥੇ ਇੰਡਸਟਰੀਲਿਸਟ ਇਕੱਠੇ ਹੋਏ। ਜਦੋਂ ਅਸੀਂ ਉਸ ਬੰਦੇ ਦੇ ਕਰਿੰਦੇ ਕੋਲ ਪਤਾ ਕੀਤਾ, ਕਿਉਂਕਿ ਤੀਜੀ ਫਰਮ ਦਾ ਚੈੱਕ ਦੇ ਰਿਹਾ ਸੀ, ਉਹ ਕਹਿੰਦਾ ਜੀ ਮੈਂ ਕੰਮ ਕਰਦਾ Gaurav Khatri ਕੋਲ ਪਿਛਲੇ 8 ਮਹੀਨੇ ਤੋਂ, ਮੇਰਾ ਕੰਮ ਹੈ ਮਾਲ ਲੈ ਕੇ ਜਾਣਾ। ਉਹ ਮਾਲ ਕਿੱਦਾਂ ਲੈਂਦਾ ਸੀਗਾ ਕਿ ਆਪਣੇ ਟਰੱਕ ਤੇ ਮਾਲ ਮੰਗਾਉਂਦਾ ਸੀ, ਰਸਤੇ 'ਚ ਟਰੱਕ ਬਦਲ ਲੈਂਦਾ ਸੀਗਾ ਤਾਂ ਕਿ ਲੋਕੇਟ ਨਾ ਹੋ ਸਕੇ। ਐਡੇ ਵੱਡੇ ਫਰਾਡ ਨੂੰ ਸੁਖਵਿੰਦਰ ਜੀ ਦੀ ਮਿਹਨਤ ਕਰਕੇ ਅੱਜ ਸਾਹਮਣੇ ਆਇਆ। ਕੱਲ ਦੇ ਤੁਹਾਡੀ ਪ੍ਰੈਸ ਬਰੀਫਿੰਗ ਜਿਹੜੀ ਤੁਸੀਂ 6 ਨੰਬਰ ਥਾਣੇ ਦੇ ਵਿੱਚੋਂ ਲਈ, ਉਹਨੂੰ ਤੁਸੀਂ ਇੰਨਾ ਵੱਡਾ ਫੈਲਾਅ ਦਿੱਤਾ ਕਿ ਅੱਜ ਕਿੰਨੇ ਬੰਦੇ ਸਾਡੇ ਕੋਲ ਆ ਗਏ ਨੇ ਜਿਹੜੇ ਸਾਈਕਲ ਟ੍ਰੇਡ ਤੋਂ ਇਲਾਵਾ ਵੀ ਇੱਕ ਬਹੁਤ ਵੱਡੀ ਲਿਸਟ ਹੈਗੀ ਹੈ ਸਾਈਕਲ ਟ੍ਰੇਡ the and ਦੂਜਿਆਂ ਦੀ। ਇਹ ਬਹੁਤ ਕਰੋੜਾਂ ਰੁਪਏ ਦਾ ਘਪਲਾ ਹੈ। ਮੈਂ ਪੁਲਿਸ ਕਮਿਸ਼ਨਰ ਸਾਹਿਬ ਨਾਲ ਕੱਲ ਮੈਨੂੰ ਕਾਲ ਜਦੋਂ ਆਈ ਹੈ, ਮੈਂ ਉਹਨਾਂ ਨੂੰ ਕਾਲ ਕੀਤੀ ਸੀਗੀ, ਉਹਨਾਂ ਨੂੰ ਬਰੀਫ ਕੀਤਾ ਕੀ ਹੋਇਆ। ਉਹਨਾਂ ਨੇ ਬਹੁਤ ਧੰਨਵਾਦ ਕਰਦੇ ਹਾਂ, ਬਹੁਤ ਜਲਦੀ ਐਕਸ਼ਨ ਲੈ ਕੇ ਉਸ ਬੰਦੇ ਦੇ ਉੱਪਰ FIR ਕੀਤੀ ਹੈ 6 ਨੰਬਰ ਥਾਣੇ 'ਚ। ਉਹਦੀ ਅੱਜ ਕੋਰਟ ਦੇ ਵਿੱਚ ਪੇਸ਼ ਕਰਕੇ 2 ਦਿਨ ਦਾ ਪੁਲਿਸ ਰਿਮਾਂਡ ਮਿਲਿਆ। ਅਸੀਂ ਤੁਹਾਡੇ ਥਰੂ ਇਹ ਡਿਮਾਂਡ ਕਰਦੇ ਹਾਂ, ਉਹਦੀ ਇੰਟਰੋਗੇਸ਼ਨ ਡੀਪਲੀ ਕਰਕੇ ਉਹਦੇ ਕੋਲੋਂ ਦੋ ਮੋਬਾਈਲ ਰਿਕਵਰ ਹੋਏ ਨੇ, ਉਹਨਾਂ ਮੋਬਾਈਲ ਤੋਂ ਡਾਟਾ ਰਿਟਰਾਈਵ ਕਰਕੇ ਗੌਰਵ ਸਚਦੇਵੇ ਨੂੰ ਟਰੇਸ, ਗੌਰਵ ਖੱਤਰੀ ਨੂੰ ਟਰੇਸ ਕਰਕੇ ਇਮੀਡੀਏਟਲੀ ਅਰੈਸਟ ਕੀਤਾ ਜਾਏ। ਪਲੱਸ ਜਿਹੜਾ ਮਾਲ ਉਹਨੇ ਜਿੱਥੇ ਜਿੱਥੇ ਵੇਚਿਆ ਸਾਡੇ ਲੋਕਾਂ ਦਾ ਕਰੋੜਾਂ ਰੁਪਏ ਦਾ ਮਾਲ, ਉਹਨਾਂ ਪਾਰਟੀਆਂ ਨੂੰ ਵੀ ਨਾਲ ਲੈ ਕੇ ਰਿਕਵਰ ਕੀਤਾ ਜਾਏ। ਮੈਂ ਸਮਝਣਾ ਕਿ ਇਹ ਜੋ ਤੁਸੀਂ ਤੁਹਾਨੂੰ ਕੁਝ ਕਰੋੜਾਂ ਰੁਪਏ ਦੀ ਫਿਗਰ ਦਿਖਾਈ ਹੈ, ਇਹ ਕਰੋੜਾਂ 'ਚ ਨਹੀਂ, ਇਹ ਮੈਨੀ ਫੋਲਡ ਜਾਏਗੀ ਜਦੋਂ ਪ੍ਰੋਪਰ ਇੰਟਰੋਗੇਸ਼ਨ ਕਰੀਏ। ਇੱਕ ਮੈਂ ਗੱਲ ਹੋਰ ਕਰਨੀ ਚਾਹੁੰਦਾ, ਉਹ ਥ੍ਰੈਟ ਕੀ ਕਰਦਾ ਹੈ? ਜਿਹੜਾ ਉਹਨੂੰ ਪੈਸੇ ਮੰਗਦਾ ਹੈ, ਉਹ ਕਹਿੰਦਾ ਜੀ ਮੈਂ ਤੁਹਾਡੇ ਤੇ ਕੋਰਟ 'ਚ ਕੇਸ ਕਰਾਂਗਾ, ਪੁਲਿਸ ਕੰਪਲੇਂਟ ਕਰਾਂਗਾ। ਉਹਨੇ ਕੋਰਟ 'ਚ ਵੀ ਕੇਸ ਕੀਤਾ ਹੈ ਸਾਡੇ ਕੁਝ ਦੋਸਤਾਂ ਦੇ ਉੱਪਰ। ਆਨੰਦ ਇੰਡਸਟਰੀ ਬੈਠੇ ਨੇ, ਆਨੰਦ ਬ੍ਰਦਰਜ਼ ਦੇ, ਇਹਨਾਂ ਦੀਆਂ ਦੋ ਫਰਮਾਂ ਤੇ, ਦੋ ਫਰਮਾਂ ਤੇ ਹੋਰ। ਹੈਰਾਨੀ ਦੀ ਗੱਲ ਹੈ, ਮੈਨੂੰ ਐਜ਼ ਏ ਪ੍ਰੈਜ਼ੀਡੈਂਟ ਕਿ ਮੈਂ ਵੀ ਤਕੀਦ ਕੀਤੀ ਪੈਸੇ ਦਿਓ, ਉਹ ਕਹਿੰਦਾ ਜੀ ਤੁਹਾਡੇ ਤੇ ਵੀ ਕੇਸ ਹੈ, ਜਿਹਦੀ 25/8 ਨੂੰ ਡੇਟ ਸੀਗੀ, ਉਹਦੀ ਨੈਕਸਟ ਡੇਟ 19/9 ਨੂੰ ਹੈਗੀ ਆ। ਪਰ ਕਿਉਂਕਿ ਮੈਂ ਕੋਰਟ ਨੂੰ ਵੀ ਇਹ ਬੇਨਤੀ ਕਰਦਾ ਕਿ ਉਹਦੀ ਐਪਲੀਕੇਸ਼ਨ ਡਿਸਮਿਸ ਕਰਕੇ ਉਹਦੇ ਅਰੈਸਟ ਵਾਰੰਟ ਜਾਰੀ ਕੀਤੇ ਜਾਣ ਤੇ ਪੁਲਿਸ ਉਹਨੂੰ 420 ਦਾ ਕੇਸ ਕਰਕੇ ਇਮੀਡੀਏਟਲੀ ਅੱਜ ਅਰੈਸਟ ਕਰ ਸਕਦੀ ਹੈ। ਐਡੀ ਵੱਡੀ ਤਾਦਾਦ ਦਾ ਫਰਾਡ ਹੈ, ਇਹ ਕੋਈ ਬਿਜ਼ਨਸ ਡੀਲਿੰਗ ਨਹੀਂ ਹੈਗੀ, ਇਹ ਵੱਡਾ ਫਰਾਡ ਹੈ। 420 ਦਾ ਕੇਸ ਕਰਕੇ ਗੌਰਵ ਖੱਤਰੀ ਨੂੰ ਅਰੈਸਟ ਕਰੋ, ਜਿਹੜਾ ਆਪਣੀ ਵਾਈਫ ਨੂੰ ਅਖੌਤੀ ਪ੍ਰੈਸ ਰਿਪੋਰਟਰ ਕਹਿੰਦਾ, ਮੈਡਮ ਚਾਂਦਨੀ ਖੱਤਰੀ। ਉਸ ਤੋਂ ਇਲਾਵਾ ਕਹਿੰਦਾ ਜੀ ਮੇਰੀ ਦਾਦੀ ਮੇਅਰ ਹੈਗੀ ਯੂਪੀ 'ਚ। ਕੀ ਇਹ ਮੇਅਰ ਹੋਣਾ ਪਤਾ ਨਹੀਂ ਹੈ ਕਿ ਨਹੀਂ, ਜਾਂ ਇੱਕ ਜਾਅਲੀ ਪ੍ਰੈਸ ਰਿਪੋਰਟਰ ਬਣ ਕੇ ਜਾਣਾ, ਤੁਹਾਡੀ ਇੱਕ ਕੌਮ ਨੂੰ ਵੀ, ਤੁਹਾਡੀ ਬਰਾਦਰੀ ਜਿਹਦੇ ਵਿੱਚ ਮੈਂ ਤੁਹਾਡਾ ਛੋਟਾ ਭਰਾ ਵੀ ਹੈਗਾ ਵਾਂ, ਉਹਨੂੰ ਬਦਨਾਮ ਕਰ ਰਹੇ ਆ ਤੁਸੀਂ। ਮੈਡਮ ਚਾਂਦਨੀ ਖੱਤਰੀ, ਜੇ ਤੁਹਾਡੇ ਕੋਲ ਕਿਸੇ ਦਾ ਕੋਈ ਨੰਬਰ ਹੈਗਾ, ਉਹਨੂੰ ਆਪਣੇ ਗਰੁੱਪ 'ਚ ਫਲੈਸ਼ ਕਰੋ, ਕਿਉਂਕਿ DPRO ਸਾਹਿਬ ਨੇ ਕਨਫਰਮ ਕੀਤਾ ਕਿ ਉਹ ਰਜਿਸਟਰਡ ਰਿਪੋਰਟਰ ਨਹੀਂ ਹੈਗੀ। ਸੋ ਤੁਹਾਡੇ ਥਰੂ ਤਿੰਨ ਡਿਮਾਂਡ: ਇੰਟਰੋਗੇਸ਼ਨ ਬਹੁਤ ਸਖਤ ਕੀਤੀ ਜਾਵੇ, ਜਿੱਥੇ ਗੌਰਵ ਮਿਲਦਾ ਖੱਤਰੀ ਉਹਨੂੰ ਟਰੈਕ ਕਰਕੇ ਅਰੈਸਟ ਕੀਤਾ ਜਾਏ, ਜਿੱਥੇ ਮਾਲ ਵੇਚਿਆ ਰਿਕਵਰ ਕਰਾਇਆ ਜਾਏ ਤੇ ਮੇਰੀ ਇੰਡਸਟਰੀ ਨੂੰ ਇਨਸਾਫ ਦਿਲਾਇਆ ਜਾਏ।
ਚਾਵਲਾ ਸਾਹਿਬ, ਇਹ ਕਿੰਨੇ ਕੰਪਲੇਂਟ ਨੇ, ਕਿ ਸਾਰਿਆਂ ਨੇ ਕੰਪਲੇਂਟ ਕੀਤੀ ਹੈ ਕਿ ਇੱਕ ਕੰਪਲੇਂਟ ਆ?
ਕਿਹੜੀ ਕਿਹੜੀ ਇੰਡਸਟਰੀ ਦੇ ਨਾਲ ਫਰਾਡ ਹੈ ਤੇ ਕਿੰਨੇ ਕਰੋੜ ਦਾ ਹੈਗਾ?
ਕੰਪਲੇਂਟ ਆ ਜਿਹੜੀ ਤੁਹਾਡੇ ਵੱਲੋਂ ਸਾਰਿਆਂ ਵੱਲੋਂ?
ਇਹ ਆਲਰੇਡੀ ਜਿਹੜੀ ਗੱਲ ਕਰ ਰਿਹਾ ਤੁਹਾਨੂੰ ਕਿ ਇੱਕ ਪਾਰਟੀ ਦੀ ਪਲੱਸ ਜਿੰਨੇ ਬੰਦੇ ਕੱਲ 6 ਨੰਬਰ 'ਚ ਪਹੁੰਚ ਸਕੇ, ਕਿਉਂਕਿ ਜਿਹਨੂੰ ਪਤਾ ਲੱਗਿਆ ਸਭ ਨੇ ਕੰਪਲੇਂਟ ਕੀਤੀ ਨਾਲ ਉੱਥੇ, ਸਭ ਦੇ ਸਾਈਨ ਨੇ ਉੱਥੇ। ਦੂਸਰੀ ਗੱਲ ਇਹ ਹੈਗੀ ਹੈ ਕਿ ਤੁਸੀਂ ਇਹ ਕਹਿ ਰਹੇ ਸੀਗੇ ਕਿ ਦੱਸੋ ਜੀ, ਇੰਡਸਟਰੀ ਤੋਂ ਅਸੀਂ ਕੇਸ ਸ਼ੁਰੂ ਕੀਤਾ ਸੀਗਾ। ਉਸ ਤੋਂ ਬਾਅਦ ਚ ਮੇਰੇ ਕੋਲੇ ਆਟੋ ਇੰਡਸਟਰੀ ਦੇ ਵੀ ਬੰਦੇ ਇੱਥੇ ਬੈਠੇ ਹੋਏ ਨੇ। ਆਟੋ ਇੰਡਸਟਰੀ ਵਾਲੇ ਬੰਦੇ ਆ ਜਾਓ ਜੀ, ਇੱਧਰ ਆ ਜਾਓ।
ਇਸ ਤੋਂ ਬਾਅਦ ਸਟੀਲ ਰੋਲਿੰਗ ਵਾਲੇ ਬੰਦੇ ਵੀ ਆ ਗਏ ਨੇ, ਸਟੀਲ ਰੋਲਿੰਗ ਵਾਲੇ ਬੰਦੇ ਵੀ ਆ ਗਏ ਨੇ। ਹੁਣ ਜਲੰਧਰ ਤੋਂ ਵੀ ਕਾਲ ਆਈ ਹੈ ਕਿ ਉੱਥੇ ਸ਼ਾਇਦ ਕੋਈ ਹੈਂਡ ਟੂਲ ਹੈ। ਮੈਂ ਤਾਂ ਨਹੀਂ ਕਹਿ ਰਿਹਾ ਕਿ ਮੇਰੇ ਕੋਲ ਉਹਨਾਂ ਦੇ ਰਿਟਨ ਨਹੀਂ ਆਇਆ। ਇਹਦਾ ਮਤਲਬ ਕਈ ਜਿਹੜਾ ਲੋਹੇ ਦੀ ਫਰਾਡ ਕਰ ਰਿਹਾ ਹੈ।
ਤੁਹਾਡਾ ਅੰਦਾਜ਼ਾ ਟੋਟਲ crores ਕਿੰਨੇ ਹੈਗੇ?
ਦੇਖੋ, ਇਹਦੇ ਲਈ ਫਿਗਰ ਆਊਟ ਇਕੱਠੀ ਹੋ ਰਹੀ ਹੈ, ਹਰ 2-2 ਮਿੰਟ ਬਾਅਦ ਕਾਲ ਆ ਰਹੀ ਹੈ। ਤੁਹਾਡੀ ਇਸ ਦੀ ਅੱਜ ਜਦੋਂ ਨਿਊਜ਼ ਤੁਸੀਂ ਫਲੈਸ਼ ਕਰੋਗੇ, ਮੈਂ ਸਮਝਣਾ ਕਿ ਇਹ ਖਾਲੀ 2, 4, 5, 10 ਕਰੋੜ ਨਹੀਂ, ਇਹ ਇੱਕ ਪਿੱਛੇ ਗਰੁੱਪ ਹੈਗਾ, ਸਕੈਂਡਲ ਹੈਗਾ, ਜਿਹੜਾ ਬੰਦਾ ਫਰਮਾਂ ਦੇ ਨਾਮ ਲੈ ਰਿਹਾ। ਮੈਂ ਇਹ ਵੀ ਡਿਮਾਂਡ ਰੱਖਦਾ ਜੀਐਸਟੀ ਡਿਪਾਰਟਮੈਂਟ ਨੂੰ ਵੀ ਕਿ ਇਹਦੇ ਜੀਐਸਟੀ ਨੰਬਰ ਫਲੈਸ਼ ਕਰ ਦਿਆਂਗੇ ਅਸੀਂ ਉਹਨਾਂ ਨੂੰ। ਕਿਰਪਾ ਕਰਕੇ ਕਮਿਸ਼ਨਰ ਸਾਹਿਬ ਨੂੰ ਬੇਨਤੀ ਹੈ ਕਿ ਉਹਦੇ ਜੀਐਸਟੀ ਨੰਬਰ ਇਮੀਡੀਏਟਲੀ ਸੀਜ਼ ਕੀਤੇ ਜਾਣ ਤੇ ਗਵਰਨਮੈਂਟ ਵੱਲੋਂ ਰਿਲੀਜ਼ ਕੀਤੀ ਜਾਵੇ ਕਿ ਇਹ ਬੰਦਾ ਫਰਾਡ ਕਰ ਰਿਹਾ ਵਾ ਜੀ।
ਚਾਵਲਾ ਸਾਹਿਬ, ਗੱਲ ਇਹ ਹੈ ਵੀ